ਸਾਡਾ ਨੁਕਸਾਨ ਜ਼ਿਆਦਾ ਹੋ ਗਿਆ, ਮਾਲੀ ਨੁਕਸਾਨ ਹੋ ਗਿਆ। ਗਰੀਬ ਆਦਮੀ, ਅਸੀਂ ਇੰਨਾ ਮਕਾਨ ਤੇ ਖਰਚਾ ਨਹੀਂ ਕਰ ਸਕਦੇ। ਹੁਣ ਮੇਰਾ ਪਰਿਵਾਰ ਇਸ ਵੇਲੇ ਬਾਬੇ ਦਰਬਾਰ ਤੇ ਮੈਨੂੰ ਪਿੰਡ ਵਾਲੇ ਨੇ ਬਿਠਾ ਲਿਆ ਜੀ। ਪਿੰਡ ਦੇ ਸਰਪੰਚ ਸਾਹਿਬ ਸਾਡੇ ਦਿਲਾਵਰ ਸਿੰਘ ਔਰ ਸਾਡੇ ਵਰਿੰਦਰ ਸਿੰਘ ਜੀ ਔਰ ਮੇਰੇ ਦੋਸਤ ਪਿੰਡ ਦੇ ਨਜ਼ਦੀਕ ਨੌਜਵਾਨ ਮੁੰਡਿਆਂ ਨੇ ਆ ਕੇ ਮੇਰੀ ਹੈਲਪ ਕੀਤੀ, ਮੇਰਾ ਸਮਾਨ ਬਾਹਰ ਕਢਾਇਆ ਜੀ। ਮੇਰੀ ਲੜਕੀ ਵਿਆਹੁਣ ਵਾਲੀ ਆ, ਮੇਰਾ ਬੱਚਾ ਹੈ, ਕਿੱਥੇ ਮੈਂ ਕਿੱਥੋਂ ਪੈਸਾ ਲਾਉਂਗਾ ਜੀ। ਮੇਰੀ ਇਹ ਤੇੜਾ ਜੀ ਪਾਣੀ ਪਿੱਛੋਂ ਪੈ ਰਿਹਾ ਸੀ ਖੇਤ ਘਰਾਂ ਦੇ ਵਿੱਚੋਂ, ਇੱਦਾਂ ਨਾਲ ਦੀਵਾਰਾਂ ਦੇ ਪਾਣੀ ਪੈ ਰਿਹਾ ਜੀ।
ਇਹ ਤੇੜਾਂ ਯਕਦਮ ਕਿੱਦਾਂ ਆ ਗਈਆਂ ਜੀ ਇਹ?
ਹਾਂਜੀ,
ਵੀਡੀਓ ਤੁਹਾਨੂੰ Nawanshahr ਦੇ ਪਿੰਡ ਮੱਲਪੁਰ ਅੜਕਾਂ ਤੋਂ ਦਿਖਾ ਰਹੇ ਹਾਂ, ਜਿੱਥੇ ਬਾਰਿਸ਼ ਨੇ ਕਈ ਘਰਾਂ ਦਾ ਨੁਕਸਾਨ ਕਰ ਦਿੱਤਾ। ਇਹ ਘਰ ਸੁਰਜੀਤ ਦਾ ਹੈ, ਜੋ ਕਿ ਮੱਲਪੁਰ ਦਾ ਰਹਿਣ ਵਾਲਾ ਹੈ। ਅਚਾਨਕ ਦੇਰ ਰਾਤ ਘਰ ਦੇ ਵਿੱਚ ਪਾਣੀ ਵੜਿਆ ਤੇ ਇਸ ਦੇ ਸਾਰੇ ਘਰ ਨੂੰ ਤਰੇੜਾਂ ਆ ਗਈਆਂ। ਪਿੰਡ ਵਾਸੀਆਂ ਨੇ ਇਸ ਦਾ ਸਮਾਨ ਪਿੰਡ ਦੇ ਇੱਕ ਧਾਰਮਿਕ ਸਥਾਨ ਦੇ ਉੱਤੇ ਰੱਖਿਆ ਹੈ। ਪਰਿਵਾਰ ਹੁਣ ਉੱਥੇ ਬੈਠਾ ਹੋਇਆ ਹੈ। ਪੰਜਾਬੀਓ, ਇਸ ਪਰਿਵਾਰ ਦੀ ਮਦਦ ਜ਼ਰੂਰ ਕਰੋ। ਇਸੇ ਤਰੀਕੇ ਇਸ ਪਿੰਡ ਦੇ ਵਿੱਚ ਹੋਰ ਵੀ ਕਈ ਪਰਿਵਾਰਾਂ ਦੇ ਘਰਾਂ ਨੂੰ ਨੁਕਸਾਨ ਪਹੁੰਚਿਆ ਹੈ, ਘਰ ਨੁਕਸਾਨੇ ਗਏ ਨੇ। ਸਾਡੀ ਅਪੀਲ ਹੈ ਕਿ ਤੁਸੀਂ ਮਦਦ ਲਈ ਜ਼ਰੂਰ ਅੱਗੇ ਆਓ।
ਮੈਂ ਇੱਕ ਗਰੀਬ ਪਰਿਵਾਰ ਦਾ ਮਜ਼ਦੂਰ ਆਦਮੀ ਹਾਂ, ਮਨਰੇਗਾ ਵਿੱਚ ਕੰਮ ਕਰ ਰਿਹਾ। ਸੁਰਜੀਤ ਕੁਮਾਰ ਮੇਰਾ ਨਾਂ ਹੈ ਜੀ। ਮੇਰਾ ਪਰਿਵਾਰ, ਇਹ ਮੇਰੇ ਦੋ ਬੱਚੇ ਆ, ਇਹ ਇੱਕ ਮੇਰੀ ਮਿਸਿਜ਼ ਆ। ਮੇਰੇ ਪਰਿਵਾਰ ਦੇ ਮੈਂਬਰ ਚਾਰੇ ਸੀਗੇ। ਅਚਾਨਕ ਹੀ ਪਰਮਾਤਮਾ। ਪਿੰਡ ਸਾਡਾ ਜੀ ਮੱਲਪੁਰ ਅੜਕਾਂ, ਜ਼ਿਲ੍ਹਾ ਤਹਿਸੀਲ ਸਾਡੀ Nawanshahr, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ। ਹਾਂਜੀ, ਅੱਜ ਜੀ ਹਾਦਸਾ ਇਸ ਤਰ੍ਹਾਂ ਹੋਇਆ ਜੀ, ਬਾਰਿਸ਼ ਹੋਈ ਜਿਹੜੀ ਕਾਫੀ ਦਿਨਾਂ ਤੋਂ ਪੈ ਰਹੀ ਸੀਗੀ ਔਰ ਜਿਹੜੀ ਰਾਤ ਬਾਰਿਸ਼ ਜ਼ਿਆਦਾ ਹੋਈ ਆ, ਉਹਦੇ ਕਰਕੇ ਜਿਹੜਾ ਸਾਡੇ ਪਾਣੀ ਅੰਦਰ ਸੀ, ਆਂਢ ਗੁਆਂਢ ਦੇ ਵਿੱਚੋਂ ਪਾਣੀ ਸਾਡੇ ਘਰਾਂ 'ਚ ਆ ਵਸਿਆ। ਉਹਦੇ ਨਾਲ ਸਾਡੇ ਜਿਹੜੇ ਕੰਧਾਂ ਬੈਠ ਗਈਆਂ ਔਰ ਛੱਤ ਦੀ ਜਿਹੜੀ ਆ ਦੀਵਾਰਾਂ ਵੀ ਤੜ ਗਈਆਂ। ਬਾਕੀ ਜੀ ਤੁਸੀਂ ਆਪ ਹੀ ਸਾਰਾ ਕੁਝ ਦੇਖ ਹੀ ਲਿਆ ਆ ਮੀਡੀਆ ਵਾਲਿਆਂ ਨੇ ਵੀ। ਸਾਡਾ ਨੁਕਸਾਨ ਜ਼ਿਆਦਾ ਹੋ ਗਿਆ, ਮਾਲੀ ਨੁਕਸਾਨ ਹੋ ਗਿਆ। ਗਰੀਬ ਆਦਮੀ, ਅਸੀਂ ਇੰਨਾ ਮਕਾਨ ਤੇ ਖਰਚਾ ਨਹੀਂ ਕਰ ਸਕਦੇ। ਹੁਣ ਮੇਰਾ ਪਰਿਵਾਰ ਇਸ ਵੇਲੇ ਬਾਬੇ ਦਰਬਾਰ ਤੇ ਮੈਨੂੰ ਪਿੰਡ ਵਾਲੇ ਨੇ ਬਿਠਾ ਲਿਆ ਜੀ। ਪਿੰਡ ਦੇ ਸਰਪੰਚ ਸਾਹਿਬ ਸਾਡੇ ਦਿਲਾਵਰ ਸਿੰਘ ਔਰ ਸਾਡੇ ਵਰਿੰਦਰ ਸਿੰਘ ਜੀ ਔਰ ਮੇਰੇ ਦੋਸਤ ਪਿੰਡ ਦੇ ਨਜ਼ਦੀਕ ਨੌਜਵਾਨ ਮੁੰਡਿਆਂ ਨੇ ਆ ਕੇ ਮੇਰੀ ਹੈਲਪ ਕੀਤੀ, ਮੇਰਾ ਸਮਾਨ ਬਾਹਰ ਕਢਾਇਆ ਜੀ। ਮੇਰੀ ਲੜਕੀ ਵਿਆਹੁਣ ਵਾਲੀ ਆ, ਮੇਰਾ ਬੱਚਾ ਹੈ, ਕਿੱਥੇ ਮੈਂ ਕਿੱਥੋਂ ਪੈਸਾ ਲਾਉਂਗਾ ਜੀ। ਮੇਰੀ ਇਹ ਤੇੜਾ ਜੀ ਪਾਣੀ ਪਿੱਛੋਂ ਪੈ ਰਿਹਾ ਸੀ ਖੇਤ ਘਰਾਂ ਦੇ ਵਿੱਚੋਂ, ਇੱਦਾਂ ਨਾਲ ਦੀਵਾਰਾਂ ਦੇ ਪਾਣੀ ਪੈ ਰਿਹਾ ਜੀ।
ਇਹ ਤੇੜਾਂ ਯਕਦਮ ਕਿੱਦਾਂ ਆ ਗਈਆਂ ਜੀ ਇਹ?
ਹਾਂਜੀ,
ਇਹ ਕਦੋਂ ਪਤਾ ਲੱਗਿਆ ਵੀਰਾ ਜੀ ਇਹ?
ਇਹ ਪਤਾ ਲੱਗੇ ਨੂੰ ਸਾਨੂੰ ਜੀ ਹੋ ਗਿਆ 6 ਮਹੀਨੇ, ਕਹਿੰਦੇ ਸਾਨੂੰ 2 ਮਹੀਨੇ ਹੋ ਗਏ, ਪਰ ਸਾਡੀ ਸੁਣਵਾਈ ਉਹਨਾਂ ਨੇ ਵੀ ਨਹੀਂ ਕੀਤੀ ਜਿਨ੍ਹਾਂ ਦੇ ਘਰ ਦਾ ਮਕਾਨ ਬੈਕ ਸਾਈਡ ਤੇ ਪੈਂਦਾ ਜੀ।
ਇਹ ਜਦੋਂ ਤੁਹਾਨੂੰ ਪਤਾ ਲੱਗਿਆ, ਨਗਰ ਨਿਵਾਸੀ ਇਕੱਠੇ ਹੋ ਕੇ ਆ ਕੇ, ਮੈਂ ਦੇਖਿਆ ਬੱਲੀਆਂ ਦੀਆਂ ਉਹ ਅੜੇਸ ਵਗੈਰਾ ਦਿੱਤੀ ਹੋਈ ਆ।
ਹਾਂਜੀ, ਸਾਰੀ ਪੰਚਾਇਤ ਆ ਕੇ ਗਈ, ਚੈੱਕ ਕਰਕੇ ਗਏ ਜੀ, ਦੇਖ ਕੇ ਗਏ। ਬੜਾ ਸਾਰਿਆਂ ਨੇ ਇਸ ਗੱਲ ਦਾ ਦੁੱਖ ਪ੍ਰਗਟਿਆ ਜੀ।
ਕੀ ਮੰਗ ਕਰਦੇ ਆ ਹੁਣ?
ਅਸੀਂ ਮੰਗ ਸਰਕਾਰ ਤੋਂ ਇਹ ਕਰਦੇ, ਸਾਡੇ ਗਰੀਬ ਘਰ ਦਾ ਸਾਡਾ ਘਰ ਬਣਾਇਆ ਜਾਵੇ ਜੀ।
ਮੇਰੇ ਬੱਚੇ ਆ, ਇਹਨਾਂ ਦੀ ਨਿਗਰਾਨੀ ਕੀਤੀ ਜਾਵੇ ਜੀ।
ਹਾਂਜੀ, ਮੈਂ ਜਸਵਿੰਦਰ ਕੌਰ ਬੋਲਦੀ ਹਾਂ ਜੀ। ਅਸੀਂ ਗਰੀਬ ਨਰੇਗਾ 'ਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਹਾਂ ਜੀ। ਬੱਚਾ ਮੇਰਾ ਢੋਲ ਵਜਾਉਂਦਾ ਆ, ਦਿਨ ਰਾਤ ਮਿਹਨਤ ਕਰਦੇ ਹਾਂ ਅਸੀਂ, ਮਾੜਾ ਮੋਟਾ ਰੋਟੀ ਪਾਣੀ ਸਾਡਾ ਚੱਲਦਾ ਆ। ਸਾਡੇ ਕੋਲ ਮਕਾਨ ਕਿੱਥੋਂ ਬਣਾਉਣ ਜੋਗੀ ਹਿੰਮਤ ਨਹੀਂ ਹੈਗੀ ਜੀ ਸਾਡੇ 'ਚ। ਜੀ ਸਰਕਾਰ ਸਾਡੀ ਮਦਦ ਕਰੇ, ਅਸੀਂ ਬਸ ਇਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ। ਅਸੀਂ ਕਈ ਵਾਰੀ ਫਾਰਮ ਵੀ ਭਰ ਕੇ ਦਿੱਤੇ ਆ। ਜੋ ਸਾਡੇ ਗੁਆਂਢ ਚੋਂ ਪਾਣੀ ਸਾਡੇ ਨੀਹਾਂ 'ਚ ਪਿਆ, ਸਾਡੇ ਮਕਾਨ ਇਸ ਵੇਲੇ ਡਿੱਗਣ ਤੇ ਹੋਏ ਸੀ। ਅਸੀਂ ਚਾਰੇ ਜੀ ਸਵੇਰੇ ਬਚੇ ਆ। ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੇ ਮਕਾਨ 'ਚ ਫਾਨ 'ਚ ਸਾਡੀ ਮਦਦ ਕਰਨ ਬਸ ਸਰਕਾਰ।
ਮੈਂ ਰੰਜਨਾ ਰਾਣੀ ਆ, ਸੁਰਜੀਤ ਕੁਮਾਰ ਦੀ ਲੜਕੀ ਆ। ਸਾਡੇ ਜਿੱਦਾਂ ਸਮਾਨ ਜਿੱਦਾਂ ਸਾਰਾ ਗਿੱਲਾ ਹੋ ਗਿਆ ਸੀ, ਉਸ ਦੇ ਨਾਲ ਜਿਹੜੀ ਬੱਲੀ ਸੀਗੀ ਉਹ ਉੱਪਰੋਂ ਆ ਕੇ ਥੱਲੇ ਡਿੱਗ ਗਈ, ਮੇਰੇ ਉੱਪਰ ਡਿੱਗੀ, ਜਿੱਦਾਂ ਉੱਥੇ ਨਾਲ ਮੋਢੇ 'ਤੇ ਸੱਟ ਲੱਗੀ ਸਾਰੀ ਬਾਂਹ ਦੇ ਨਾਲ। ਉਹਦੇ ਨਾਲ ਫਿਰ ਜਿੱਦਾਂ ਸਾਰਾ ਸਮਾਨ ਚੁੱਕ ਕੇ ਅਸੀਂ ਇੱਧਰ ਆ ਕੇ ਰੱਖਿਆ। ਬਹੁਤ ਜਿੱਦਾਂ ਸਾਨੂੰ ਤਕਲੀਫ ਆਈ ਉਹਦੇ ਨਾਲ ਸਾਰਾ ਕੁਛ ਜਿੱਦਾਂ।
ਇਹ ਬੇਟਾ ਜੀ, ਮੰਗ ਕੀ ਕਰਦੇ ਹੋ?
ਮੰਗ ਕਰਦੇ ਸਾਨੂੰ ਸਰਕਾਰ ਜਿੱਦਾਂ ਸਾਡੀ ਮਦਦ ਕਰੇ, ਕੁਛ ਸਾਨੂੰ ਦੇਣ। ਅਸੀਂ ਬਹੁਤ ਵਾਰ ਜਿੱਦਾਂ ਫਾਰਮ ਭਰੇ ਆ, ਕੁਛ ਨਹੀਂ ਉਹਨਾਂ ਨੇ ਕੁਛ ਸਾਡੇ ਬਾਰੇ ਸੋਚਿਆ ਨਹੀਂ ਹੈਗਾ।
ਕੌਰ।
ਜੀ, ਕਿਹੜਾ ਪਿੰਡ ਹੈ?
ਮੱਲਪੁਰ ਅੜਕਾਂ।
ਜੀ, ਕੀ ਹੋਇਆ ਭੈਣ ਜੀ?
ਹਾਂਜੀ, ਆ ਮੀਂਹ ਦੇ ਕਾਰਨ ਬਹੁਤ ਬੁਰਾ ਹਾਲ ਆ, ਚੋਂਦੇ ਆ ਮਕਾਨ, ਬਾਲੇ ਡਿੱਗੇ ਆ, ਤਰੇੜਾਂ ਆਈਆਂ ਆ ਬਹੁਤ ਜ਼ਿਆਦੇ।
ਇਹ ਕਦੋਂ ਪਤਾ ਲੱਗਿਆ? ਕੋਈ ਅੰਦਰ ਸੁੱਤਾ ਤਾਂ ਨਹੀਂ ਪਿਆ ਸੀ ਜਦੋਂ ਬਾਲੇ ਡਿੱਗੇ ਆ?
ਨਹੀਂ, ਸੁੱਤਾ ਨਹੀਂ ਸੀ, ਸੌਣਾ ਸੀਗਾ ਜਾਣੀ ਕਿ ਫਿਰ ਡਿੱਗ ਗਏ।
ਅੱਛਾ, ਇਸ ਕਮਰੇ ਵਿੱਚ ਸੌਂਦੇ ਵੀ ਹੋ?
ਹਾਂਜੀ, ਸੌਂਦੇ ਵੀ ਆ, ਸਮਾਨ ਵੀ ਪਿਆ ਆ।
ਕਾਫੀ ਬਾਲੇ ਜਿਹੜੇ ਡਿੱਗੇ ਹੈਗੇ ਆ।
ਹਾਂਜੀ। ਹਾਂਜੀ।
ਜੀ, ਕੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ?
ਮੰਗ ਬਸ ਪ੍ਰਸ਼ਾਸਨ ਕੋਲੋਂ ਇਹੀ ਮਦਦ ਕਰਦੇ ਆ ਵੀ ਥੋੜ੍ਹੀ ਹੈਲਪ ਕਰਨ ਸਾਡੀ। ਹਾਂਜੀ, ਗਰੀਬ ਹੈਗੇ ਆ, ਕਿੱਥੋਂ ਇੰਨਾ ਕਰ ਲੈਣਾ ਆ।
ਬਹਿ ਗਈ ਬਸ।
ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਹੋਣਾ ਹੀ ਹੈ, 10 ਕੁ ਲੱਖ ਤਾਂ ਹੋ ਹੀ ਜਾਊ।
ਅੱਛਾ ਜੀ, ਕੀ ਚਾਹੁੰਦੇ ਆ ਪ੍ਰਸ਼ਾਸਨ ਕੋਲੋਂ ਹੁਣ?
ਇਹਦਾ ਹਮਾਇਤ ਕੀਤੀ ਜਾਵੇ।
ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਮੱਲਪੁਰ ਅੜਕਾਂ ਦੇ ਵਸਨੀਕ ਹਾਂ। ਨਾਂ ਨਰਿੰਦਰ ਕੁਮਾਰ ਆ ਤੇ ਸਨ ਆਫ ਗੁਰਮੇਰਾ, ਪਿੰਡ ਮੱਲਪੁਰ ਅੜਕਾਂ ਦਾ ਰਹਿਣ ਵਾਲਾ ਵਾਸੀ ਹਾਂ। ਹੜ੍ਹਾਂ ਦੇ ਕਾਰਨ 2-3 ਦਿਨ ਤੋਂ ਬਾਰਿਸ਼ ਹੋ ਰਹੀ ਆ, ਜਿਹਦੇ ਕਾਰਨ ਸਾਡੇ ਮਕਾਨ ਸਾਰੇ ਦਬ ਗਏ ਆ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਤੇ ਪੰਚਾਇਤ ਮੌਕੇ ਦੀ ਆ ਕੇ ਦੇਖ ਸਕਦੇ ਆ, ਸਾਡੇ ਘਰਾਂ ਦੀਆਂ ਕੰਧਾਂ ਤੱਕ ਵਹਿ ਗਈਆਂ। ਠੀਕ ਹੈ ਜੀ, ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜੋ ਵੀ ਮਾੜਾ ਮੋਟੀ ਹੈਲਪ ਕੀਤੀ ਜਾਵੇ, ਗਰੀਬ ਬੰਦੇ ਨਾਲ ਖੜਨ। ਠੀਕ ਹੈ ਜੀ, ਪੰਚ ਸਰਪੰਚ ਸਾਡੀ ਮਦਦ ਕਰਨ, ਪੰਚਾਇਤ ਆ ਕੇ ਦੇਖੇ ਮੌਕੇ ਦਾ ਹਾਲ। ਸਾਡੇ ਇੱਕ ਨਹੀਂ, ਤਕਰੀਬਨ ਤਿੰਨ ਚਾਰ ਮਕਾਨ ਢਹਿ ਚੁੱਕੇ ਆ, ਆਂਢ ਗੁਆਂਢ ਦੇ ਸਾਰੇ ਢਹਿ ਚੁੱਕੇ ਆ। ਆ ਕੇ ਦੇਖੇ ਮੌਕੇ ਦਾ ਮੌਕਾ ਦੇ।
ਪਾਣੀ ਨਾ ਦੇਖਣੀ।
ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹਾਂਜੀ, ਮੇਰਾ ਨਾਮ ਬਲਵੀਰ ਕੌਰ ਆ, ਪਿੰਡ ਮਲਪੁਰ ਤੋਂ, ਅੜਕਾ ਤੋਂ। ਤੇ ਸਾਡੀ ਮਕਾਨ ਜੀ ਇਹ ਤੇੜਾਂ ਆਈਆਂ, ਛੱਤਾਂ ਚੋਂਦੀਆਂ, ਬੁਰੇ ਹਾਲ ਵਾ। ਰੋਟੀ ਪਕਾਉਣ ਨੂੰ ਨਹੀਂ ਕੋਈ ਜਗ੍ਹਾ, ਪੈਣ ਸੌਣ ਨੂੰ ਨਹੀਂ ਜਗ੍ਹਾ ਹੈਗੀ ਤੇ ਬਹੁਤ ਬੁਰਾ ਹਾਲ ਵਾ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ? ਦੇਖਿਆ ਬਿਸਤਰੇ ਖਰਾਬ ਹੋ ਗਏ ਆ।
ਹਾਂਜੀ, ਬਿਸਤਰੇ ਖਰਾਬ ਹੋ ਗਏ, ਬੈੱਡ ਭਿੱਜ ਗਏ, ਪੇਟੀਆਂ, ਫਰਿੱਜਾਂ, ਕੂਲਰ ਸਭ ਤੇ ਚੋ ਰਿਹਾ ਹੈ, ਤਾਂ ਇਸ ਵੇਲੇ ਬਹੁਤ ਔਖੇ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਲਪੁਰ ਅੜਕਾਂ ਤੇ ਬੋਲ ਰਹੇ ਆ। ਸਾਡੇ ਘਰ ਦੀ ਹਾਲਤ ਬਹੁਤ ਖਰਾਬ ਹੋਈ ਹੈ। ਇਹੀ ਇੱਕ ਕਮਰਾ ਆ, ਤੇੜਾਂ ਆਈਆਂ, ਚੋਂਦੇ ਆ। ਇਹ ਸਾਡੀ ਮਦਦ ਕੀਤੀ ਜਾਵੇ, ਸਾਨੂੰ ਬਹੁਤ ਔਖੀ ਹੈ ਰੋਟੀ ਪਾਣੀ ਬਣਾਉਣ ਦੀ ਵੀ, ਖਾਣ ਦੀ। ਕਿੱਥੇ ਜਾਈਏ ਕਮਰੇ ਦੇ ਵਿੱਚ?
ਕੀ ਨਾਮ ਹੈ ਜੀ?
ਹਾਂਜੀ, ਗੁਰਮੇਲ ਰਾਮ ਹੈ ਜੀ।
ਕੀ ਹੋਇਆ ਜੀ ਅੱਜ?
ਹਾਂ ਸੀਰ ਜੀ, ਇਹ ਪੱਪੂ ਉਹਨਾਂ ਦੇ ਘਰ ਬਹੁਤ ਮਕਾਨ ਦਾ ਖਰਾਬੀ ਜਿਹੀ ਹੋ ਗਈ। ਹਾਂਜੀ, ਤੇ ਇਹ ਨੱਠ ਭੱਜ ਕੇ ਬਚੇ ਆ, ਸਮਾਨ ਸਮੂਨ ਕੱਢਿਆ, ਬਾਹਰ ਰੱਖਿਆ। ਤਾਂ ਇਹਨਾਂ ਨੂੰ ਕੁਛ ਗਰੀਬ ਨੂੰ ਮਕਾਨ ਦਾ ਹੋਣਾ ਚਾਹੀਦਾ ਕੁਛ।
ਮੈਂ ਬਰਿੰਦਰ ਕੁਮਾਰ, ਪੰਚ, ਪਿੰਡ ਮਲਪੁਰ ਅੜਕਾਂ ਤੋਂ। ਤੇ ਅੱਜ ਅਸੀਂ ਇੱਥੇ ਮੌਕੇ ਤੇ ਇਕੱਠੇ ਹੋਏ ਸੀਗੇ ਸਾਰੇ ਬੰਦੇ, ਤੇ ਆਪਾਂ ਇੱਥੇ ਆ ਕੇ ਜੋ ਸਾਰਾ ਸਿਚੁਏਸ਼ਨ ਦੇਖੀ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਆ ਮਕਾਨਾਂ ਦਾ। ਬਾਰਿਸ਼ ਨਾਲ ਕੁਝ ਕੰਧਾਂ ਫਟ ਗਈਆਂ, ਕੁਝ ਛੱਤਾਂ ਗਿਰ ਗਈਆਂ, ਕੁਝ ਬੰਦਿਆਂ ਦੀ ਜਾਨ ਵੀ ਬਚੀ ਹੈ ਇਹਦੇ ਵਿੱਚ। ਤੇ ਅਸੀਂ ਸਾਰੇ ਪੰਚਾਇਤ ਮੈਂਬਰਾਂ ਵੱਲੋਂ ਵੀ, ਪਿੰਡ ਵਾਸੀਆਂ ਵੱਲੋਂ ਵੀ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਮਤਲਬ ਇਹਨਾਂ ਗਰੀਬ ਬੰਦਿਆਂ ਦੀ ਜਿੱਦਾਂ ਬਾਂਹ ਫੜੀ ਜਾਵੇ ਤੇ ਇਹਨਾਂ ਨੂੰ ਕੋਈ ਨਾ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ ਅਤੇ ਇਹਨਾਂ ਦੀ ਸੁਰੱਖਿਆ ਕੀਤੀ ਜਾਵੇ।